ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਭਾਰਤ ਸਰਕਾਰ ਨੇ ਜੋ ਟੁਕੜੇ ਵਾਲੇ ਚਾਵਲ ਯਾਨੀ ਕਿ ਬ੍ਰੋਕਨ ਰਾਈਸ ਦੇ ਉੱਤੋਂ ਜੋ Export ਬੈਨ ਕੀਤਾ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਹ Export ਹੁਣ ਦੁਬਾਰਾ ਤੋਂ ਫਿਰ ਸ਼ੁਰੂ ਕਰਤਾ। ਜੋ ਬੈਨ ਲੱਗਿਆ ਸੀ ਉਹ ਹਟਾ ਦਿੱਤਾ। ਤੇ ਕੀ ਇਹਦਾ ਇੰਪੈਕਟ ਮਾਰਕੀਟ ਦੇ ਵਿੱਚ ਪਏਗਾ? ਜਿਵੇਂ ਕਿ ਆਪਾਂ ਜਾਣਦੇ ਹਾਂ, ਪਿਛਲੇ ਸਾਲ ਮੋਟੇ ਝੋਨੇ ਖਾਸ ਕਰਕੇ ਪੀ ਆਰ ਇੱਕ ਸੌ ਛੱਬੀ ਨੂੰ ਲੈ ਕੇ ਕਾਫੀ ਮਾਰਕੀਟ ਦੇ ਵਿੱਚ ਉਥਲ-ਪੁਥਲ ਰਹੀ ਹੈ। ਇੱਕ ਹਿਸਾਬ ਦੀ ਜੋ ਸ਼ੈਲਰ ਮਾਲਕਾਂ ਵੱਲੋਂ ਇਹ ਵੈਰਾਈਟੀ ਨੂੰ ਨਕਾਰ ਹੀ ਦਿੱਤਾ ਗਿਆ, ਜਿਹਦਾ ਸਭ ਤੋਂ ਵੱਡਾ ਕਾਰਨ ਇਹ ਹੀ ਸੀ ਕਿ ਜੋ ਟੁਕੜੇ ਵਾਲਾ ਚਾਵਲ ਸੀ ਉਹਦਾ ਵਾਜਬ ਮੁੱਲ ਉਹਨਾਂ ਨੂੰ ਮਾਰਕੀਟ ਤੋਂ ਨਹੀਂ ਮਿਲ ਰਿਹਾ ਸੀ। ਸੋ ਇਸ ਬੈਨ ਹਟਣ ਨਾਲ ਕੀ ਮਾਰਕੀਟ 'ਤੇ ਇੰਪੈਕਟ ਪਏਗਾ, ਕਿਹੜੇ ਦੇਸ਼ਾਂ ਵੱਲੋਂ ਇਹਦੀ ਜੋ ਡਿਮਾਂਡ ਆ ਰਹੀ ਹੈ ਤੇ ਪੀ ਆਰ ਛੱਬੀ ਨੂੰ ਲੈ ਕੇ ਕਾਫੀ ਕਿਸਾਨਾਂ ਦੇ ਵਿੱਚ ਜੋ ਸਵਾਲ ਨੇ, ਅਗਲੇ ਸਾਲ ਲਾਈਏ ਜਾਂ ਨਾ ਲਾਈਏ, ਕਿ ਇਹ ਇਹ Export ਖੁੱਲ੍ਹਣ ਨਾਲ ਪੀ ਆਰ ਛੱਬੀ 'ਤੇ ਕੋਈ ਅਸਰ ਪਏਗਾ ਜਾਂ ਪੰਜਾਬ ਦੀ ਮਾਰਕੀਟ 'ਤੇ ਕੋਈ ਅਸਰ ਪਏਗਾ, ਉਹ ਸਾਰੀ ਚਰਚਾ ਆਪਾਂ ਇਸ ਵੀਡੀਓ 'ਚ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ 'ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਜੋ ਇਹ ਟੁਕੜੇ ਵਾਲੇ ਚਾਵਲ ਯਾਨੀ ਕਿ ਜੋ ਬ੍ਰੋਕਨ ਰਾਈਸ ਦੇ ਉੱਪਰ ਸਰਕਾਰ ਨੇ ਸਤੰਬਰ ਦੋ ਹਜ਼ਾਰ ਬਾਈ ਦੇ ਵਿੱਚ ਜੋ ਬੈਨ ਲਾਇਆ ਸੀ, ਉਹਨੂੰ ਹੁਣ ਖੋਲ੍ਹ ਦਿੱਤਾ ਗਿਆ ਤੇ ਉਹਨਾਂ ਦਾ ਇਹ ਡਿਸੀਜਨ ਜੋ ਸੈਂਟਰ ਪੂਲ ਦੇ ਵਿੱਚ ਚਾਵਲ ਦਾ ਜੋ ਬਫਰ ਹੈ ਉਹ ਕਾਫੀ ਜ਼ਿਆਦਾ ਵੱਧ ਗਿਆ, ਜਿਸ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਇਹ ਫੈਸਲਾ ਲਿਆ ਤੇ ਬਾਹਰੋਂ ਵੀ ਕਾਫੀ ਜੋ ਡਿਮਾਂਡ ਆ ਰਹੀ ਸੀ ਉਹਨੂੰ ਦੇਖਦੇ ਉਹਨਾਂ ਨੇ ਇਹ ਡਿਸੀਜਨ ਲਿਆ। ਉਸ ਤੋਂ ਪਹਿਲੇ ਆਪਾਂ ਗੱਲ ਕਰ ਲਈਏ ਪੰਜਾਬ ਨੂੰ ਕਿਵੇਂ ਇਹ ਇੰਪੈਕਟ ਕਰੇਗਾ। ਪੰਜਾਬ ਦੀ ਮਾਰਕੀਟ, ਜਿਵੇਂ ਕਿ ਆਪਾਂ ਪਿਛਲੇ ਸਾਲ ਦੇਖਿਆ, ਪੀ ਆਰ ਇੱਕ ਸੌ ਛੱਬੀ ਕਾਫੀ ਹੱਦ ਤੱਕ ਜੋ ਮੰਡੀਆਂ ਦੇ ਵਿੱਚ ਰੁਲੀ ਹੈ, ਕਾਫੀ ਵਪਾਰੀਆਂ ਨੇ ਆਨਾਕਾਨੀ ਕੀਤੀ ਇਹਨੂੰ ਖਰੀਦਣ ਦੇ ਵਿੱਚ, ਜਿਹਦਾ ਮੇਨ ਕਾਰਨ ਇਹ ਹੀ ਸੀ ਕਿ ਟੁਕੜੇ ਵਾਲਾ ਚਾਵਲ, ਜਿਵੇਂ ਕਿ ਆਪਾਂ ਜਾਣਦੇ ਹਾਂ, ਜੋ ਚਾਵਲ ਦੀ ਮਿਲਿੰਗ ਕਰਦਿਆਂ ਹੋਇਆਂ, ਝੋਨੇ ਦੀ ਮਿਲਿੰਗ ਕਰਦਿਆਂ ਹੋਇਆਂ ਕਾਫੀ ਜੋ ਮਾਤਰਾ ਵਿੱਚ ਟੁਕੜੇ ਚਾਵਲ ਦੀ ਵੀ ਹੋ ਜਾਂਦੀ ਹੈ, ਚਾਵਲ ਟੁੱਟ ਜਾਂਦਾ ਤੇ ਉਹਦਾ ਵਾਜਿਬ ਮੁੱਲ ਉਹਨਾਂ ਨੂੰ ਨਹੀਂ ਮਿਲ ਰਿਹਾ ਸੀ। ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਸ਼ੈਲਰ ਮਾਲਕਾਂ ਨੂੰ ਇਹਦਾ ਰਗੜਾ ਵੀ ਲੱਗਿਆ ਤੇ ਕਿਤੇ ਨਾ ਕਿਤੇ ਇਹਨੂੰ ਇੱਕ ਤਰ੍ਹਾਂ ਦਾ ਬਹਾਨਾ ਬਣਾ ਕੇ ਪਿਛਲੇ ਸਾਲ ਕਾਫੀ ਔਣੇ ਪੌਣੇ ਦਾਮਾਂ 'ਤੇ ਉਹਨਾਂ ਨੇ, ਕਈ ਸ਼ੈਲਰ ਮਾਲਕਾਂ ਨੇ ਜੋ ਸਰਕਾਰੀ ਰੇਟ ਤੋਂ ਵੀ ਥੱਲੇ ਚਾਵਲ ਨੂੰ ਖਰੀਦਿਆ। ਸੋ ਹੁਣ ਇਸ ਚਾਵਲ ਦਾ Export ਖੁੱਲ੍ਹਣ ਨਾਲ ਉਹਨਾਂ ਨੂੰ ਵਾਜਿਬ ਮੁੱਲ ਮਿਲੇਗਾ, ਟੁਕੜੇ ਵਾਲੇ ਚਾਵਲ ਦੀ ਵੀ ਮਾਰਕੀਟ ਦੇ ਵਿੱਚ ਡਿਮਾਂਡ ਹੋਏਗੀ, ਜਿਸ ਕਰਕੇ ਜੋ ਆਪਾਂ ਨੂੰ ਅਗਲੇ ਸਾਲ ਪੀ ਆਰ ਛੱਬੀ ਦੀ ਫਿਰ ਤੋਂ ਮਾਰਕੀਟ ਦੇ ਵਿੱਚ ਅਹਿਮੀਅਤ ਬਣ ਸਕਦੀ ਹੈ। ਉਹਨੂੰ ਫਿਰ ਤੋਂ ਜੋ ਵਪਾਰੀਆਂ ਦੀ ਖਿੱਚ ਪੀ ਆਰ ਇੱਕ ਸੌ ਛੱਬੀ ਵੱਲ ਬਣ ਸਕਦੀ ਹੈ। ਜੇ ਕਿਸਾਨ ਵੀਰਾਂ ਦਾ ਮਨ ਨਹੀਂ ਠੁੱਕਦਾ ਪੀ ਆਰ ਇੱਕ ਸੌ ਛੱਬੀ 'ਤੇ, ਤਾਂ ਉਹਦੇ ਆਪਸ਼ਨ ਕਾਫੀ ਜ਼ਿਆਦਾ ਜੋ ਮਾਰਕੀਟ ਦੇ ਵਿੱਚ ਅਵੇਲੇਬਲ ਨੇ। ਪੀ ਆਰ ਇੱਕ ਸੌ ਤੀਹ, ਇੱਕ ਸੌ ਇਕੱਤੀ ਜਿਹਦਾ ਬੀਜ ਕਾਫੀ ਵੱਡੇ ਲੈਵਲ 'ਤੇ ਉਪਲਬਧ ਹੈ, ਅਤੇ ਇੱਕ ਸੌ ਬੱਤੀ ਵੀ ਇੱਕ ਨਵੀਂ ਕਿਸਮ ਆਈ ਹੈ, ਉਹਦਾ ਬੀਜ ਵੀ ਥੋੜ੍ਹੇ ਲੈਵਲ 'ਤੇ ਕਿਸਾਨ ਲਾ ਕੇ ਅਤੇ ਅਲਟਰਨੇਟ ਆਪਸ਼ਨ ਪੀ ਆਰ ਇੱਕ ਸੌ ਛੱਬੀ ਦਾ ਤੁਸੀਂ ਲੈ ਸਕਦੇ ਹੋ। ਪਰ ਇਸ Export ਖੁੱਲ੍ਹਣ ਨਾਲ, ਟੁਕੜੇ ਵਾਲੇ ਚਾਵਲ ਦੀ ਡਿਮਾਂਡ ਵਧਣ ਨਾਲ ਜੋ ਪੀ ਆਰ ਇੱਕ ਸੌ ਛੱਬੀ ਦੀ ਵੀ ਖਿੱਚ ਆਉਣ ਵਾਲੇ ਸਾਲ ਦੇ ਵਿੱਚ ਬਣ ਸਕਦੀ ਹੈ। ਸੋ ਇਹ ਇਮੀਡੀਏਟ ਇਫੈਕਟ, ਯਾਨੀ ਕਿ ਹੁਣ ਤੋਂ ਹੀ ਇਹ ਫੈਸਲਾ ਲਾਗੂ ਕੀਤਾ ਗਿਆ, ਅਤੇ ਇਹਦਾ ਜੋ ਇੰਪੈਕਟ ਪਏਗਾ ਉਹ ਜਿਵੇਂ ਅਫਰੀਕਨ ਕੰਟਰੀਆਂ ਤੋਂ ਕਾਫੀ ਇਹਦੀ ਜੋ ਡਿਮਾਂਡ ਬਣ ਸਕਦੀ ਹੈ, ਜਿਵੇਂ ਕਿ ਹੁਣ ਵੀਅਤਨਾਮ, ਮਿਆਂਮਾਰ ਅਤੇ ਪਾਕਿਸਤਾਨ ਵਾਲੇ ਇਹ ਮਾਰਕੀਟ ਦੇ ਵਿੱਚ ਕਾਫੀ ਇਹ ਤਿੰਨ ਪਲੇਅਰ ਨੇ ਜੋ ਟੁਕੜੇ ਵਾਲਾ ਚਾਵਲ Export ਕਰ ਰਹੇ ਨੇ ਅਤੇ ਕਾਫੀ ਉੱਚੀਆਂ ਕੀਮਤਾਂ 'ਤੇ ਕਰ ਰਹੇ ਨੇ। ਜਦੋਂ ਕੰਪੀਟੀਸ਼ਨ ਦੇ ਵਿੱਚ ਇੰਡੀਆ ਆਏਗਾ ਤਾਂ ਇੱਕ ਚੰਗਾ ਜੋ ਮਾਰਕੀਟ 'ਚ ਜੋ ਅਫਰੀਕਨ ਦੇਸ਼ ਨੇ ਉਹਨਾਂ ਨੂੰ ਜੋ ਸਸਤੀ ਕੀਮਤ 'ਚ ਕੰਪੀਟੀਸ਼ਨ ਮਿਲੇਗਾ, ਅਤੇ ਜਿਹਦੇ ਨਾਲ ਭਾਰਤ ਦੇ ਬਾਜ਼ਾਰ ਦੇ ਵਿੱਚ ਜੋ ਚਾਵਲ ਦੀ ਕੀਮਤ ਵਧੀਆ ਬਣ ਸਕਦੀ ਹੈ। ਇਹਦੇ ਨਾਲ ਨਾਲ ਮੋਟੇ ਚੋਵਲ ਚਾਵਲ ਦੇ ਨਾਲ ਨਾਲ ਜੋ ਬਾਸਮਤੀ ਦੀ ਵੀ ਜੋ ਖਿੱਚ ਹੈ ਮਾਰਕੀਟ ਦੇ ਵਿੱਚ, ਜੋ ਇੰਡੀਆ ਦੀ ਮਾਰਕੀਟ ਰਾਈਸ ਮਾਰਕੀਟ ਹੈ ਉਹਦੇ ਵਿੱਚ ਸੁਧਾਰ ਦੇਖਣ ਨੂੰ ਮਿਲ ਸਕਦਾ, ਚਾਹੇ ਉਹ ਬਾਸਮਤੀ ਰਾਈਸ ਹੋਵੇ ਜਾਂ ਗੈਰ ਬਾਸਮਤੀ ਰਾਈਸ ਹੋਵੇ। ਅਤੇ ਪਿਛਲੇ ਸਾਲ ਇਹਨਾਂ ਨੇ ਐਮ ਈ ਪੀ ਨੂੰ ਵੀ ਹਟਾ ਦਿੱਤਾ ਜੋ ਬਾਸਮਤੀ ਦੇ ਉੱਪਰ ਲਾਇਆ ਸੀ, ਅਤੇ ਹੋਰ ਕਾਫੀ ਜੋ ਕੰਡੀਸ਼ਨਾਂ ਨੇ ਉਹ Export ਵਾਲੀਆਂ ਜੋ ਭਾਰਤ ਸਰਕਾਰ ਨੇ ਦੋ ਹਜ਼ਾਰ ਬਾਈ 'ਚ ਲਾਈਆਂ ਸੀ, ਜੋ ਫੂਡ ਸਿਕਿਉਰਿਟੀ ਦੇ ਕਰਕੇ ਸੀ, ਉਹ ਸਾਰੀਆਂ ਦੋ ਹਜ਼ਾਰ ਚੌਵੀ ਦੇ ਵਿੱਚ, ਅਤੇ ਆਹ ਟੁਕੜੇ ਵਾਲਾ ਚਾਵਲ ਰਹਿੰਦਾ ਸੀ, ਇਹਨੂੰ ਵੀ ਹੁਣ ਬੈਨ ਨੂੰ ਹਟਾ ਕੇ ਸਾਰਾ Export ਖੁੱਲ੍ਹਾ ਕਰ ਦਿੱਤਾ। ਸੋ ਅਗਲੇ ਸਾਲ ਚਾਵਲ ਦਾ ਜੋ ਮਾਰਕੀਟ ਹੈ ਉਹਦੇ ਵਿੱਚ ਖਿੱਚ ਦੇਖਣ ਨੂੰ ਮਿਲ ਸਕਦੀ ਹੈ। ਸੋ ਕਿਸਾਨ ਵੀਰੋ, ਇਹ ਮੇਨ ਜੋ ਚੀਜ਼ਾਂ ਸੀ ਜੋ ਇਸ Export ਨਾਲ ਜੁੜੀਆਂ ਹੋਈਆਂ ਸੀ ਟੁਕੜੇ ਵਾਲੇ ਚਾਵਲ ਨਾਲ। ਅਤੇ ਜਾਣਕਾਰੀ ਕਿਵੇਂ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਤੁਹਾਡੇ ਇਸ 'ਤੇ ਕੀ ਵਿਚਾਰ ਨੇ ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰ ਦਿਓ ਤਾਂ ਜੋ ਉਹ ਵੀ ਇਸ ਜਾਣਕਾਰੀ ਦਾ ਫਾਇਦਾ ਲੈ ਸਕਣ। ਅਤੇ ਇੱਦਾਂ ਦੀ ਖੇਤੀਬਾੜੀ ਅਪਡੇਟਡ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਅਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।